ਤਾਂ ਸਾਰੇ ਦੇਸ਼ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਹਨੂਮਾਨ ਜਯੰਤੀ ਦੀ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ।
बहुत ही आज खुशी का दिन है, उसलिए मैं सभी को शुभकामनाएं भी देना चाहूँगी।
10 ਦੀਆਂ 10 ਸੀਟਾਂ ਪੂਰੇ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਆ ਰਹੀਆਂ।
आज हनुमान जयंती है, क्या कहना चाहते हैं?
ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ, ਪ੍ਰਦੇਸ਼ ਵਾਸੀਆਂ ਨੂੰ ਹਨੂਮਾਨ ਜਯੰਤੀ ਦੀ ਹਾਰਦਿਕ ਸ਼ੁਭਕਾਮਨਾਵਾਂ ਦਿੰਦਾ ਔਰ ਹਨੂਮਾਨ ਜੀ ਅੱਗੇ ਬੇਨਤੀ ਕਰਦਾ ਕਿ ਇਸੇ ਤਰੀਕੇ ਦੇ ਨਾਲ ਸਾਡੀ ਸਭ ਦੀ ਰਕਸ਼ਾ ਕਰਦੇ ਰਹਿਣ, ਪੂਰੇ ਦੇਸ਼ ਦੀ ਰਕਸ਼ਾ ਕਰਦੇ ਰਹਿਣ ਤੇ ਜਦੋਂ ਵੀ ਸਾਨੂੰ ਹਨੂਮਾਨ ਜੀ ਦੀ ਲੋੜ ਪਵੇ, ਹਮੇਸ਼ਾ ਉਹ ਸਾਡੇ ਨਾਲ ਖੜੇ ਹੋਣ। ਅੱਜ ਇਸ ਮੌਕੇ ਤੇ ਬਲਟਾਣਾ ਦੇ ਵਿੱਚ ਹਨੂਮਾਨ ਜੀ ਦੀ ਪੂਜਾ, ਹਨੂਮਾਨ ਜੀ ਦਾ ਪ੍ਰਸ਼ਾਦ ਔਰ ਭੰਡਾਰੇ ਦਾ ਆਯੋਜਨ ਕੀਤਾ ਗਿਆ। ਕਮੇਟੀ ਦੇ ਸਾਰੇ ਮੈਂਬਰਸ ਨੂੰ, ਵਿਸ਼ੇਸ਼ ਤੌਰ ਤੇ ਸਾਡੀ ਇੱਥੋਂ ਪਾਰਸ਼ਦ ਨੇਹਾ ਸ਼ਰਮਾ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਇਸ ਪੁਰਸ਼ਾਰਥ ਦੇ ਨਾਲ ਅੱਜ ਇਹ ਕਾਰਜਕ੍ਰਮ ਕੀਤਾ ਜਾ ਰਿਹਾ ਹੈ। ਉਹਨਾਂ ਨਾਲ ਪੂਰੀ ਉਹਨਾਂ ਦੀ ਕਮੇਟੀ ਜਿਹੜੀ ਵੀ ਹੈ, ਉਹ ਸਾਰੀ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ।
ਕਰੀਏ ਕਿ ਹਰਿਆਣਾ ਦੇ ਵਿੱਚ ਬੀਜੇਪੀ ਦਾ ਵਿਰੋਧ ਕਾਫੀ ਹੋ ਰਿਹਾ, ਕਿੱਦਾਂ ਦੇਖ ਰਹੇ ਹੋ ਤੁਸੀਂ ਕਿ ਇਲੈਕਸ਼ਨਾਂ ਦੇ ਵਿੱਚ ਕਿੱਦਾਂ ਪਿੰਡਾਂ ਦੇ ਵਿੱਚ ਜਾਵਾਂਗੇ ਆਪਾਂ, ਕਿੱਦਾਂ ਕਰਾਂਗੇ ਕੰਮ?
10 ਦੀਆਂ 10 ਸੀਟਾਂ ਪੂਰੇ ਹਰਿਆਣਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਆ ਰਹੀਆਂ। ਕਿਤੇ ਵੀ ਕੋਈ ਵਿਰੋਧ ਕਿਸੇ ਕਿਸਮ ਦਾ ਹਰਿਆਣੇ ਦੇ ਵਿੱਚ ਤਾਂ ਨਜ਼ਰ ਨਹੀਂ ਆ ਰਿਹਾ, ਲੇਕਿਨ ਕੁਝ ਸਥਾਨਾਂ ਦੇ ਉੱਤੇ ਕਿਸਾਨਾਂ ਦੇ ਨਾਂ ਦੇ ਲੋਕ ਤੇ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਕਿਸਾਨ ਦੇਸ਼ ਦਾ ਅੰਨਦਾਤਾ ਹੈ। ਕਿਸਾਨ ਨੇ ਹਮੇਸ਼ਾ ਦੇਸ਼ ਵਾਸਤੇ ਜਦੋਂ ਵੀ ਕਦੇ ਕੁਰਬਾਨੀ ਦੀ ਜ਼ਰੂਰਤ ਹੋਈ, ਉਹਨੇ ਕੀਤੀ ਹੈ। ਸਾਰੇ ਦੇਸ਼ ਦਾ ਕਿਸਾਨ ਸਾਡੇ ਨਾਲ ਹੈ। ਇਸ ਕਰਕੇ ਇਹ ਕਹਿਣਾ ਕਿ ਕਿਸਾਨ ਵਿਰੋਧ ਕਰ ਰਹੇ ਆ, ਮੈਂ ਸਮਝਦਾ ਕਿਸਾਨਾਂ ਨੂੰ ਇਹ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੈ।
ਧੰਨਵਾਦ।
जी, हनुमान जयंती पे आज आपने एक मूर्ति स्थापना की है बड़ी, क्या है वो?
आज हमारे खाटू श्याम जी मंदिर में हनुमान जन्मोत्सव के दिन, जो कि आज बहुत ही सुंदर दिन हनुमान जन्मोत्सव है आज, तो उस दिन पे एक विशेष हनुमान जी की 21 फुट की मूर्ति जिसकी स्थापना की गई है और बहुत ही आज खुशी का दिन है, उसलिए मैं सभी को शुभकामनाएं भी देना चाहूँगी।